ਬੇਟੀਆਂ ਲੈ ਆਓ ਸਾਰੀਆਂ ਇੱਥੇ, ਮੈਂ ਬੇਟੀਆਂ ਲਈ ਇੱਕ ਅਸਥਾਈ ਅੰਤਰਾ ਕਹਿਣਾ।
ਕਰਮਨ, ਪਰਮਨ,
ਚਾਰਾਂ ਨੂੰ।
ਗੁਰਮਨ।
ਹਾਂ, ਛੋਟੀ ਵੀ ਨਿੱਕੀ ਵੀ ਆ ਜਾਓ, ਸਾਰੇ ਸਾਰੇ ਆ ਜਾਓ, ਇੱਧਰ ਆਓ, ਆ ਜਾ ਤੂੰ ਮੇਰੇ ਇੱਥੇ ਆ ਜਾ, ਆ ਜਾ।
ਪਰਮਨ।
ਇੱਧਰ ਆ ਵੀ। ਇਹ ਪੰਜ। ਮੈਂ ਸਿਰਫ ਪਹਿਲਾਂ ਅਸਥਾਈ ਬੋਲਦਾ, ਜੇ ਅਸਥਾਈ ਚੰਗੀ ਲੱਗੀ ਤਾਂ ਅੰਤਰਾ ਬੋਲੂਗਾ, ਜੇ ਤੁਹਾਡੀਆਂ ਤਾਲੀਆਂ ਵੱਜੀਆਂ। ਸੁਣਿਓ ਜਰਾ ਧਿਆਨ ਨਾਲ। ਜੰਮਣ ਤੋਂ ਪਹਿਲਾਂ ਮਰ ਜਾਣਾ, ਜੰਮ ਪਈਆਂ ਤਾਂ ਰੱਬ ਦਾ ਭਾਣਾ। ਧਿਆਨ ਨਾਲ ਸੁਣਿਓ। ਜੰਮਣ ਤੋਂ ਪਹਿਲਾਂ ਮਰ ਜਾਣਾ, ਇਹ ਜੰਮ ਪਈਆਂ ਤਾਂ ਰੱਬ ਦਾ ਭਾਣਾ। ਰੱਬ ਦਾ। ਜਗ ਜਨਨੀ ਜਗ ਆਖੇ, ਜਗ ਜਨਨੀ ਜਗ ਆਖੇ, ਪਰ ਸਹਾਰ ਨਹੀਂ ਹੁੰਦੀਆਂ। ਓਏ ਲੋਕੋ, ਇਹ ਧੀਆਂ ਭਾਰ ਨਹੀਂ ਹੁੰਦੀਆਂ। ਓਏ ਲੋਕੋ, ਇਹ ਧੀਆਂ ਭਾਰ ਨਹੀਂ ਹੁੰਦੀਆਂ। ਜੰਮਣ ਤੋਂ ਪਹਿਲਾਂ ਮਰ ਜਾਣਾ, ਜੰਮ ਪਈਆਂ ਤਾਂ ਰੱਬ ਦਾ ਭਾਣਾ। ਜਗ ਜਨਨੀ ਜਗ ਆਖੇ, ਪਰ ਸਹਾਰ ਨਹੀਂ ਹੁੰਦੀਆਂ। ਓਏ ਲੋਕੋ, ਇਹ ਧੀਆਂ ਭਾਰ ਨਹੀਂ ਹੁੰਦੀਆਂ। ਹਾਏ ਓਏ ਲੋਕੋ, ਇਹ ਧੀਆਂ ਭਾਰ ਨਹੀਂ ਹੁੰਦੀਆਂ। ਅੰਤਰਾ ਕਿੰਨਾ ਸੋਹਣਾ ਲਿਖਿਆ ਹੈ ਧੰਮੀ ਹੀਰਾਂ ਵਾਲੇ ਨੇ। ਸਰਕਾਰ ਜਰਾ ਧਿਆਨ ਦਿਓ। ਕਹਿੰਦਾ ਜਦੋਂ ਧੀਆਂ ਛੋਟੀਆਂ ਹੁੰਦੀਆਂ ਫਿਰ ਵਿਆਹੀਆਂ ਜਾਂਦੀਆਂ। ਉੱਥੇ ਕਿੰਨਾ ਸੋਹਣਾ ਲਿਖਿਆ ਹੈ, ਜਿੱਥੇ ਜਿੱਥੇ ਪੈਰ ਧਰਦੀਆਂ, ਜਿੱਥੇ ਜਿੱਥੇ ਪੈਰ ਧਰਦੀਆਂ, ਇਹ ਖੈਰ ਮੰਗਣ ਉਹਨਾਂ ਥਾਵਾਂ ਦੀ। ਜਿੱਥੇ ਜਿੱਥੇ ਪੈਰ ਧਰਦੀਆਂ, ਇਹ ਖੈਰ ਮੰਗਣ ਉਹਨਾਂ ਥਾਵਾਂ ਦੀ। ਕਰਨ ਦੁਆਵਾਂ ਰੱਬ ਤੋਂ ਮੰਗਣ ਲੰਮੀ ਉਮਰ ਭਰਾਵਾਂ ਦੀ, ਲੰਮੀ ਉਮਰ ਭਰਾਵਾਂ।
क्या बात है, ਬਹੁਤ ਅੱਛੇ।
ਕੌਣ ਕਹਿੰਦਾ ਕਿ, ਕੌਣ ਕਹਿੰਦਾ ਕਿ ਬਾਬਲ ਦਾ ਪਿਆਰ ਨਹੀਂ ਹੁੰਦੀਆਂ? ਓਏ ਲੋਕੋ, ਇਹ ਧੀਆਂ ਭਾਰ ਨਹੀਂ ਹੁੰਦੀਆਂ। ਓਏ ਲੋਕੋ, ਇਹ ਧੀਆਂ ਭਾਰ ਨਹੀਂ ਹੁੰਦੀਆਂ। ਜੇ ਚੰਗਾ ਲੱਗਾ ਤਾਂ ਦੱਸ ਦਿਓ ਜਰਾ ਇੱਕ ਤਾਲੀਆਂ ਵਜਾ ਕੇ।